ਜਿਹੜੇ ਮੋਹਾਲੀ ਦੇ ਵਿੱਚ ਹੋਏ ਸੀਗੇ, ਇੱਕ ਸਵਿਫਟ ਡਿਜ਼ਾਇਰ ਕੈਬ ਸੀਗੀ ਜਿਹੜੀ ਸਨੈਚ ਹੋਈ ਸੀ ਕੁਝ ਦਿਨ ਪਹਿਲਾਂ ਇੱਕ ਕੈਬ ਡਰਾਈਵਰ ਤੋਂ, ਤੇ ਉਸ ਤੋਂ ਇਲਾਵਾ ਇੱਕ ਥਾਰ ਗੱਡੀ ਸੀਗੀ ਜਿਹੜੀ ਇੱਕ ਲੇਡੀ ਤੋਂ ਸਨੈਚ ਹੋਈ ਸੀਗੀ, ਤੇ ਉਸ ਤੋਂ ਇਲਾਵਾ ਇੱਕ 82 ਸੈਕਟਰ ਦੇ ਵਿੱਚ ਬਰਿਸਤਾ ਦੇ ਵਿੱਚ ਇੱਕ ਬੰਦਾ ਬੈਠ ਕੇ ਕਾਫੀ ਪੀ ਰਿਹਾ ਸੀ ਤੇ ਉਹਨੂੰ ਪਿਸਟਲ ਪੁਆਇੰਟ ਤੇ ਉਹ ਪਹਿਲਾਂ ਬਰਿਸਤਾ ਤੋਂ ਬਾਹਰ ਲੈ ਕੇ ਗਏ। ਉਹਨਾਂ ਦਾ ਮੋਟਿਵ ਹੁਣ ਜਦੋਂ ਥੋੜੀ ਪੁੱਛਗਿੱਛ ਪ੍ਰੀਲਿਮਿਨਰੀ ਕੀਤੀ ਹੈ ਤਾਂ ਪਤਾ ਲੱਗਿਆ ਕਿ ਕਾਰ ਸਨੈਚਿੰਗ ਹੀ ਉਹਦਾ ਮੋਟਿਵ ਸੀਗਾ ਤੇ ਬਾਅਦ 'ਚ ਉਹ ਲੜਕਾ ਭੱਜ ਗਿਆ ਉਥੋਂ ਮੌਕੇ ਤੇ, ਸ਼ਾਇਦ ਤੁਸੀਂ ਕਵਰ ਵੀ ਕੀਤਾ ਸੀ ਉਸ ਟਾਈਮ ਤੇ। ਤੇ ਇਹ ਤਿੰਨ ਇੰਸੀਡੈਂਸਸ ਦੀ ਅਸੀਂ ਭਾਲ ਕਰ ਰਹੇ ਸੀਗੇ ਤੇ ਭਾਲ ਦੌਰਾਨ ਤਾਂ ਉਹ ਇਸ ਏਰੀਆ ਦੇ ਵਿੱਚ ਰਹਿ ਰਹੇ ਨੇ ਤੇ ਘੁੰਮ ਫਿਰ ਰਹੇ ਨੇ। ਸਾਡਾ ਇੱਕ ਨਾਕਾ ਲੱਗਿਆ ਹੋਇਆ ਸੀਗਾ ਤਾਂ ਸਾਨੂੰ ਫਿਰ ਇਨਫੋਰਮੇਸ਼ਨ ਆਈ ਕਿ ਇੱਕ ਅਣਜਾਣ ਗੱਡੀ ਉੱਥੇ ਖੜੀ ਹੈਗੀ ਹੈ ਸ਼ਾਇਦ, ਜੋ ਨਾਕੇ ਨੂੰ ਦੇਖ ਕੇ ਰੁਕੀ ਸੀਗੀ। ਤਾਂ ਇਮੀਡੀਏਟਲੀ ਸਾਡੇ ਡੀਐਸਪੀ ਡੀ ਗੁਰਸ਼ੇਰ ਅਤੇ ਇੰਚਾਰਜ ਸੀਆਈਏ ਨੇ ਆਪਣੀ ਗੱਡੀਆਂ ਉਸ ਗੱਡੀ ਦੇ ਅੱਗੇ ਲਗਾ ਕੇ ਰੋਕ ਲਈ ਗਈ। ਉਸ ਬੰਦੇ ਨੇ ਜਿਹੜੇ ਦੋ ਬੰਦੇ ਸੀਗੇ ਉਸ ਗੱਡੀ ਦੇ ਵਿੱਚ, ਜਿਹੜੇ ਕਿ ਹੁਣ ਆਇਡੈਂਟੀਫਾਈ ਹੋਏ ਨੇ, ਪ੍ਰਿੰਸ ਉਰਫ ਪਰਮਵੀਰ ਜਿਹੜਾ ਕਿ ਰਾਜਪੁਰੇ ਦਾ ਰਹਿਣ ਵਾਲਾ ਹੈ ਤੇ ਇੱਕ ਕਰਮਜੀਤ ਜਿਹੜਾ ਕਿ ਕੁਰੂਕਸ਼ੇਤਰ ਦਾ ਰਹਿਣ ਵਾਲਾ ਹੈ। ਤੇ ਇਹ ਦੋ ਬੰਦੇ ਜਿਹੜੇ ਹੈਗੇ ਆ ਆਇਡੈਂਟੀਫਾਈ ਬਾਅਦ 'ਚ ਹੋਏ ਨੇ ਹੁਣ। ਤੇ ਇਹਨਾਂ ਦੋਨਾਂ ਨੇ ਪਹਿਲਾਂ ਗੱਡੀ ਦੇ ਵਿੱਚ ਗੱਡੀ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਦੋ ਗੱਡੀਆਂ ਵੱਲੋਂ ਘੇਰਾ ਪੈ ਗਿਆ ਤਾਂ ਇਹਨਾਂ ਨੇ ਗੱਡੀ ਦੇ ਉੱਤੇ ਫਾਇਰਿੰਗ ਕੀਤੀ। ਤੁਸੀਂ ਵਿੰਡਸ਼ੀਲਡ ਤੇ ਨਿਸ਼ਾਨ ਵੀ ਦੇਖ ਸਕਦੇ ਹੋ। ਤੇ ਜਦੋਂ ਫਿਰ ਇਹ ਗੱਡੀ ਤੋਂ ਨਿਕਲ ਕੇ ਭੱਜਣ ਲੱਗੇ ਤੇ ਫਾਇਰਿੰਗ ਕਰ ਰਹੇ ਸੀਗੇ ਤਾਂ ਪਹਿਲਾਂ ਸਾਡੀ ਟੀਮ ਵੱਲੋਂ ਹਵਾਈ ਫਾਇਰ ਕਰਕੇ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਤੇ ਉਸ ਤੋਂ ਬਾਅਦ ਜਦੋਂ ਇਹ ਫਾਇਰਿੰਗ ਕਰਨ ਤੋਂ ਨਹੀਂ ਰੁਕੇ ਤਾਂ ਇਮੀਡੀਏਟਲੀ ਉਹਨਾਂ ਦੀ ਲੈਗਸ ਦੇ ਉੱਤੇ ਜਿਹੜੀ ਸੀਗੀ ਬੁਲੇਟ ਇੰਜਰੀਜ਼ ਜਿਹੜੀਆਂ ਹੈਗੀਆਂ ਉਹ ਕੀਤੀਆਂ ਗਈਆਂ। ਤੇ ਉਹਨਾਂ ਚੋਂ ਇੱਕ ਜਿਹੜਾ ਪ੍ਰਿੰਸ ਹੈ ਉਹਦੇ ਲੱਤ ਤੇ ਦੋ ਬੁਲੇਟ ਵੂੰਡਸ ਹੈਗੇ ਨੇ ਤੇ ਜਿਹੜਾ ਕਰਮਜੀਤ ਹੈ ਉਹਦੇ ਲੱਤ ਤੇ ਇੱਕ ਬੁਲੇਟ ਵੂੰਡ ਹੈ। ਦੋਨਾਂ ਨੂੰ ਹਸਪੀਟਲ ਪਹੁੰਚਾਇਆ ਜਾ ਚੁੱਕਿਆ ਹੈ ਤੇ ਦੋਨੋਂ ਇਸ ਟਾਈਮ ਤੇ ਜੇਰੇ ਇਲਾਜ ਨੇ। ਤੇ ਇਹ ਮੰਨੇ ਨੇ ਕਿ ਇਹ ਜਿਹੜੀ ਸਵਿਫਟ ਡਿਜ਼ਾਇਰ ਤਾਂ ਇਨਫੈਕਟ ਜਿਹੜੀ ਇਹ ਮਿਲੀ ਹੈ ਉਹ ਸਨੈਚਡ ਗੱਡੀ ਹੀ ਹੈ ਜਿਹੜੀ ਉਹ ਮਿਲੀ ਹੈ, ਤੇ ਨਾਲ ਥਾਰ ਵੀ ਇਹਨਾਂ ਨੇ ਸਨੈਚ ਕੀਤੀ ਸੀ ਜਿਹੜੀ ਉਹ ਵੀ ਰਿਕਵਰ ਕਰ ਲਈ ਜਾਏਗੀ। ਪਲੱਸ 82 ਸੈਕਟਰ ਵਾਲਾ ਇਨਸੀਡੈਂਟ ਵੀ ਮੰਨੇ ਨੇ। ਤੇ ਇਸ ਤੋਂ ਇਲਾਵਾ ਜ਼ੀਰਕਪੁਰ ਦੇ ਵਿੱਚ ਤਿੰਨ ਐਕਸਟੋਰਸ਼ਨ ਕਾਲ ਸੀ, ਦੋ ਦੋ ਪ੍ਰਾਪਰਟੀ ਡੀਲਰਸ ਨੂੰ ਆਈਆਂ ਸੀ ਤੇ ਇੱਕ ਹੋਰ ਐਕਸਟੋਰਸ਼ਨ ਕਾਲ ਸੀ, ਉਹ ਵੀ ਇਹਨਾਂ ਵੱਲੋਂ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਵੀ ਉਹਨਾਂ ਨੂੰ ਵੀ ਇਹ ਰੈਗੂਲਰ ਥ੍ਰੈਟਸ ਜਾ ਰਹੀਆਂ ਸੀ। ਇਨਫੈਕਟ ਇਹ ਵੀ ਚੀਜ਼ ਸਾਹਮਣੇ ਆ ਰਹੀ ਹੈ, ਹਜੇ ਅਸੀਂ ਵੈਰੀਫਾਈ ਕਰਨੀ ਹੈ, ਜਿਹੜਾ ਰਾਜਪੁਰੇ ਦਾ ਮੁੰਡਾ ਹੈ ਉਹ ਸ਼ਾਇਦ ਆਪ ਖੁਦ ਉਹਨੇ ਕਿਡਨੈਪਿੰਗ ਦਾ ਢੋਂਗ ਰਚ ਕੇ ਆਪਦੇ ਫਾਦਰ ਤੋਂ ਵੀ ਸ਼ਾਇਦ ਐਕਸਟੋਰਸ਼ਨ ਕਾਲ ਉਹਨੇ ਮੰਗੀ ਸੀ, ਪਰ ਇਹ ਅਸੀਂ ਅਜੇ ਵੈਰੀਫਾਈ ਕਰ ਰਹੇ ਹਾਂ ਸਾਰੀਆਂ ਚੀਜ਼ਾਂ।
ਲੀਡਰ ਦੀ ਗੱਲ ਕਰ ਰਹੇ ਹੋ ਸਰ, ਉਹ ਕੋਈ ਲੀਡਰ ਵੀ ਸੀ, ਕਿਸੇ ਪਾਰਟੀ ਨਾਲ ਸੰਬੰਧ ਰੱਖਣ ਵਾਲਾ?
ਨਹੀਂ, ਨਹੀਂ ਨਹੀਂ, ਲੀਡਰ ਨਹੀਂ ਸੀ।
ਇੱਕ ਘਟਨਾ ਆਈ ਸੀ ਸਾਹਮਣੇ।
ਇਨਫੈਕਟ ਉਹ ਤਾਂ I think ਸਰਕਾਰੀ EMPLOYEE ਨੇ ਜਿਹੜੇ ਇਹਦੇ ਫਾਦਰ ਨੇ, ਤੇ ਉਹ ਅਸੀਂ ਡਿਟੇਲਸ ਦੇ ਵੈਰੀਫਾਈ ਕਰ ਰਹੇ ਹਾਂ।
ਸਰ, ਗੈਂਗਸਟਰ ਕਨੈਕਸ਼ਨ ਸਾਹਮਣੇ ਆ ਰਿਹਾ, ਕੋਈ ਗੈਂਗਸਟਰ ਕਨੈਕਸ਼ਨ ਦੇ ਨਾਲ ਇਹਨਾਂ ਦਾ ਕੋਈ ਸੰਬੰਧ ਹੈ, ਕੋਈ ਗੈਂਗਸਟਰ
ਦੇਖੋ, ਜਿਵੇਂ ਕਿ ਤੁਸੀਂ ਜਾਣਦੇ ਹੋ ਹੁਣੇ ਇਨਸੀਡੈਂਟ ਹੋਇਆ ਹੈ। ਫਿਲਹਾਲ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਹੈ ਉਸ ਹਿਸਾਬ ਨਾਲ ਇਹਨਾਂ ਦਾ ਗੈਂਗ ਦੇ ਨਾਲ ਸੰਬੰਧ ਨਹੀਂ ਸੀਗਾ, ਪਰ ਇਹ ਖੁਦ ਇੱਕ ਨਵਾਂ ਆਪਦਾ ਗੈਂਗ ਜਿਹੜਾ ਸੀਗਾ ਉਹ ਬਣਾ ਰਹੇ ਸਨ ਤੇ ਜਿਸ ਹਿਸਾਬ ਨਾਲ ਤੁਸੀਂ ਦੇਖ ਰਹੇ ਹੋ ਬੜੇ ਹੀ ਹੀਨਸ ਕ੍ਰਾਈਮਸ ਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਸੀਗੀ। ਇਹ ਆਲਰੇਡੀ 7-8 ਕ੍ਰਾਈਮਸ ਤਾਂ ਸਾਨੂੰ ਪ੍ਰੀਲਿਮਿਨਰੀ ਪਤਾ ਲੱਗ ਚੁੱਕੇ ਹਨ। ਪੁੱਛਗਿੱਛ ਦੌਰਾਨ ਹੋਰ ਵੀ ਚੀਜ਼ਾਂ ਸਾਹਮਣੇ ਆਉਣਗੀਆਂ ਇਹਨਾਂ ਦੀਆਂ। ਇਹਨਾਂ ਦੇ ਕੁਝ ਸਾਨੂੰ ਸਾਥੀ ਵੀ ਫਿਗਰ ਆਊਟ ਹੋਏ ਹਨ ਤੇ ਉਹ ਵੀ ਛੇਤੀ ਹੀ ਗ੍ਰਿਫਤਾਰ ਕਰ ਲਏ ਜਾਣਗੇ।
ਠੀਕ ਸਰ, ਹਾਲਤ ਕਿਸ ਤਰ੍ਹਾਂ ਦੋਨਾਂ ਦੀ?
ਦੋਨੋਂ ਵੈਸੇ ਹੀ ਪ੍ਰਾਈਮਾ ਫੇਸੀ ਜੇਰੇ ਇਲਾਜ ਨੇ ਤੇ ਆਊਟ ਆਫ ਡੇਂਜਰ ਹੈ, ਪਰ ਜੇਰੇ ਇਲਾਜ ਨੇ।
ਸਰ, ਟੋਟਲ ਕਿਤਨੀ ਗਨ ਸ਼ਾਟ
ਟੋਟਲ ਇਹਨਾਂ ਵੱਲੋਂ ਕਰੀਬ I think ਚਾਰ ਕੁ, ਤਿੰਨ ਜਾਂ ਚਾਰ ਹੋਏ ਨੇ ਤੇ 5-6 ਫਾਇਰ ਸਾਡੇ ਵੱਲੋਂ ਹੋਏ ਨੇ ਤੇ ਟੋਟਲ 8-10 ਤੋਂ ਫਾਇਰ ਰਾਉਂਡਸ ਜਿਹੜੇ
ਤਾਂ ਨਹੀਂ ਕਿਸੇ ਦੇ ਸਰ
ਮਿਲਿਆ ਕੋਈ ਹੋਰ ਜੀ ਇਸ ਤੋਂ ਇਲਾਵਾ?
ਨਹੀਂ, ਕੋਈ ਪੁਲਿਸ ਮੁਲਾਜ਼ਮ ਇੰਜਰ ਨਹੀਂ।
ਸਰ, ਕਿੰਨੇ ਕੇਸਾਂ ਦੇ ਇਨਵੋਲਵ ਨੇ ਜੀ?
ਵੈਪਨ ਇਹਨਾਂ ਵੱਲੋਂ, ਇਹਨਾਂ ਕੋਲ ਦੋ ਵੈਪਨ ਸੀਗੇ ਤੇ ਦੋਨੋਂ, ਮੈਂ ਸਾਡੀ ਫੋਰੈਂਸਿਕ ਟੀਮ ਬਸ ਪਹੁੰਚਣ ਹੀ ਵਾਲੀ ਹੈ। ਤੁਹਾਨੂੰ ਵੀ ਵੱਲੋਂ, ਬਲਕਿ ਮੇਰੇ ਵੱਲੋਂ ਰਿਕੁਐਸਟ ਹੈ, ਏਰੀਆ ਥੋੜਾ ਜਿਹਾ ਕਲੀਅਰ ਰੱਖੋ ਕਿ ਫੋਰੈਂਸਿਕ ਟੀਮ ਸਾਡੀ ਹਜੇ ਪਹੁੰਚਣ
ਸਰ, ਕਿੰਨੇ ਮਾਮਲੇ ਦਰਜ ਨੇ? ਪਹਿਲਾਂ ਆਪਾਂ ਗੱਲ ਕਰੀਏ ਇਸੀ ਜ਼ਿਲ੍ਹੇ 'ਚ, ਆਪਣੇ ਜ਼ਿਲ੍ਹੇ 'ਚ ਕਿੰਨੇ ਕੁ ਮਾਮਲੇ ਹਜੇ ਤੱਕ ਇਹਨਾਂ ਦੇ ਖਿਲਾਫ?
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਤਾਂ ਕਾਰ ਸਨੈਚਿੰਗ ਦੇ ਹੀ ਕੇਸਸ ਹੋ ਗਏ, ਦੋ ਕਾਰ ਸਨੈਚ ਸਕਸੈਸਫੁਲ ਹੋ ਗਈ ਸੀ, ਇੱਕ ਇਹਨਾਂ ਦੀ ਜਿਹੜੀ ਰਿਸ਼ਤਾ ਵਾਲੀ ਉਹ ਅਨਸਕਸੈਸਫੁਲ ਹੋਈ ਸੀ, ਉਹ ਚ ਵੀ ਤਿੰਨ ਤਾਂ ਇਹੀ FIRs ਦਰਜ ਨੇ। ਉਸ ਤੋਂ ਇਲਾਵਾ ਜਿਹੜੀ ਜ਼ੀਰਕਪੁਰ ਦੇ ਐਕਸਟੋਰਸ਼ਨ ਕੇਸਸ ਹੈ, ਉਹ ਵੀ ਦਰਜ ਨੇ। ਬਾਕੀ ਰਾਜ।